ਆਜੋ ਬਾਬਾ ਜੀ, ਚਲੀਏ, ਆਜੋ। ਬਾਬਾ ਜੀ ਦੀ ਜੈ ਹੋ, ਬਾਬਾ ਜੀ ਦੀ ਜੈ ਹੋ। ਬਾਬਾ ਜੀ, ਅਸੀਂ ਬਹੁਤ ਦੂਰੋਂ ਆਏ ਆ, ਤੁਹਾਡਾ ਬਹੁਤ ਦੂਰ ਦੂਰ ਤੱਕ ਨਾਂ ਸੁਣਿਆ ਸੀ।
ਆਓ ਬੱਚਾ, ਬਾਬੇ ਅੱਜ ਕੱਲ ਫੇਸਬੁੱਕ, YouTube, Instagram ਸਾਰੇ ਪਾਸੇ ਛਾਏ ਪਏ ਆ।
ਬਾਬਾ ਜੀ, ਅਸੀਂ ਨਾ ਘਰੋਂ ਬਹੁਤ ਹੀ ਤੰਗ ਆ। ਨਾ ਸਾਡੇ ਨਿਆਣੇ ਕਹਿਣੇ ਘਰ 'ਚ ਆ, ਨਾ ਸਾਡਾ ਕੋਈ ਕੰਮ ਕਾਰ ਚੱਲਦਾ, ਉੱਪਰੋਂ ਸਾਨੂੰ ਪੈਸੇ ਧੇਲੇ ਦੀ ਬਹੁਤ ਹੀ ਤੰਗੀ ਆ।
ਕੋਈ ਗੱਲ ਨਹੀਂ ਬੱਚਾ, ਬਾਬੇ ਤੁਹਾਡੇ ਕੰਮ ਕਾਰ ਸੈੱਟ ਕਰ ਦੇਣਗੇ। ਉਹ ਪੈਸੇ ਧੇਲੇ ਵੀ ਕੋਈ ਤੰਗੀ ਨਹੀਂ ਰਹੂਗੀ, ਪਰ ਤੁਹਾਨੂੰ ਉਹਦੇ ਵਾਸਤੇ ਨਾ ਬਾਬਿਆਂ ਨੂੰ ਘੱਟੋ ਘੱਟ ਇਕਵੰਜਾ ਹਜ਼ਾਰ ਰੁਪਇਆ ਦੇਣਾ ਪੈਣਾ।
ਇਕਵੰਜਾ ਹਜ਼ਾਰ?
ਬਾਬਾ ਜੀ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ, ਸਾਡੇ ਘਰ 'ਚ ਪੈਸੇ ਧੇਲੇ ਦੀ ਬਹੁਤ ਹੀ ਤੰਗੀ ਆ।
ਆਪਾਂ ਬਾਬੇ ਨੂੰ ਨਾ ਇਕਵੰਜਾ ਹਜ਼ਾਰ ਰਿਸ਼ਤੇਦਾਰ ਤੋਂ ਫੜ ਫੁੜ ਕੇ ਦੇ ਦਿੰਦੇ ਆ, ਹੋ ਸਕਦਾ ਆਪਣਾ ਬੇੜਾ ਪਾਰ ਹੋ ਹੀ ਜਾਵੇ।
ਬਾਬਾ, ਜੇ ਤੈਨੂੰ ਅਸੀਂ ਇਕਵੰਜਾ ਹਜ਼ਾਰ ਰੁਪਏ ਦੇ ਦਈਏ ਤਾਂ ਸਾਡਾ ਬੇੜਾ ਪਾਰ ਹੋ ਜਾਊਗਾ?
ਬੱਚਾ, ਜੇ ਤੁਸੀਂ ਮੈਨੂੰ ਇਕਵੰਜਾ ਹਜ਼ਾਰ ਰੁਪਇਆ ਦੇ ਦਿੱਤਾ, ਜੇ ਤੁਹਾਡਾ ਕੰਮ ਹੋ ਗਿਆ ਤਾਂ ਤੁਹਾਡਾ ਬੇੜਾ ਪਾਰ ਹੋ ਜਾਊਗਾ। ਜੇ ਤੁਹਾਡਾ ਨਾ ਕੰਮ ਹੋਇਆ ਤਾਂ ਫੇਰ ਤੁਹਾਡਾ ਬੇੜਾ ਗਰਕ ਹੋ ਜਾਊਗਾ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।